Ludhiana ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਲੁਧਿਆਣੇ ਦੇ ਨੈਸ਼ਨਲ ਹਾਈਵੇ ਤੇ ਇੱਕ ਵੱਡਾ ਹਾਦਸਾ ਵਾਪਰਿਆ। ਜੀ ਹਾਂ, ਲੁਧਿਆਣੇ ਤੋਂ ਜਿਹੜੀ ਜਲੰਧਰ ਹਾਈਵੇ ਜਾ ਰਿਹਾ, ਉਸ ਹਾਈਵੇ ਤੇ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਐਲਡੀਕੋ ਅਸਟੇਟ ਦੇ ਨਜ਼ਦੀਕੀ ਸਵੇਰੇ 3 ਵਜੇ ਸੜਕ ਦੇ ਕਿਨਾਰੇ ਇੱਕ ਬੱਸ ਖੜੀ ਹੁੰਦੀ ਹੈ, ਜੋ ਕਿ ਟਾਇਰ ਪੰਚਰ ਹੋਣ ਦੇ ਕਾਰਨ ਖੜੀ ਸੀ। ਪਿੱਛੋਂ ਦੀ ਤੇਜ਼ ਰਫ਼ਤਾਰ ਟਰਾਲੇ ਨੇ ਆ ਕੇ ਉਸ ਨੂੰ ਟੱਕਰ ਮਾਰ ਦਿੱਤੀ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਕਦਰ ਭਿਆਨਕ ਹਾਦਸਾ ਵਾਪਰਿਆ ਹੈ। ਉਕਤ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਤਿੰਨ ਸ਼ਰਧਾਲੂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ। ਉਧਰ ਹੀ ਮੌਕੇ ਤੇ ਲੋਕਾਂ ਨੇ ਜਾਣਕਾਰੀ ਦਿੰਦੇ ਹੋਏ ਇਹ ਵੀ ਦੱਸਿਆ ਹੈ ਕਿ ਬੱਸ ਹਰਿਦੁਆਰ ਤੋਂ ਮੱਥਾ ਟੇਕ ਕੇ ਜੰਮੂ ਵੱਲ ਕਠੂਆ ਵੱਲ ਜਾ ਰਹੀ ਸੀ। ਰਾਤ ਕਰੀਬ 3 ਵਜੇ ਹਾਦਸਾ ਵਾਪਰਦਾ ਹੈ। ਬੱਸ ਪੰਚਰ ਹੋ ਜਾਂਦੀ ਹੈ ਤੇ ਬੱਸ ਦਾ ਡਰਾਈਵਰ ਟਾਇਰ ਬਦਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਤੇ ਚੱਲਦੇ ਬੱਸ ਨੂੰ ਸੜਕ ਦੇ ਕਿਨਾਰੇ ਉਸਨੇ ਖੜਾ ਕਰ ਦਿੱਤਾ। ਇਸ ਦੌਰਾਨ ਲੁਧਿਆਣੇ ਦੇ ਵੱਲੋਂ ਤੇਜ਼ ਰਫ਼ਤਾਰ ਆ ਰਹੇ ਇੱਕ ਟਰਾਲੇ ਨੇ ਖੜੀ ਬੱਸ ਦੇ ਵਿੱਚ ਪਿੱਛੋਂ ਦੀ ਟੱਕਰ ਮਾਰ ਦਿੱਤੀ, ਜਿਸ ਦੇ ਕਾਰਨ ਬੱਸ ਦੇ ਵਿੱਚ ਸ਼ਰਧਾਲੂਆਂ ਦੇ ਲਈ ਲੰਗਰ ਬਣਾਉਣ ਦਾ ਕੰਮ ਕਰਨ ਵਾਲੇ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹੋਰ ਵਿਅਕਤੀ ਜ਼ਖਮੀ ਹੋਏ ਨੇ। 20 ਵਿਅਕਤੀਆਂ ਨੂੰ ਸਿਵਲ ਹਸਪਤਾਲ Ludhiana ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ, ਜਦਕਿ 15 ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। Ludhiana Live ਦੇ ਲਈ ਅਮਿਤ ਥਾਪੜ ਦੇ ਨਾਲ ਹਨੀ ਦੀ ਰਿਪੋਰਟ।
भाई, क्या नाम है आपका?
कुलदीप सिंह।
अच्छा कुलजीत जी, ये कहाँ से गाड़ी आ रही थी?
हरिद्वार से।
हरिद्वार से जाना कहाँ था इसने?
जम्मू।
जम्मू। ये हुआ क्या था?
उधर रास्ते में आंसवाड़ हमारा अगला टायर पंचर हो गया।
अच्छा, टायर पंचर हो गया ये।
टायर बदल कर रहा, डिक्की में डाल रहे दूसरा टायर।
अच्छा, ये कौन सी जगह हुआ है ये?
ਕਿਹੜੀ ਜਗ੍ਹਾ ਹੋਇਆ, ਕਿਹੜੀ
ਇਹ ਯਾਰ Ludhiana ਬਾਈਪਾਸ ਦਾ ਅੱਗਾ ਨਹੀਂ ਥੋੜੀ ਜਿਹੀ।
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
47 48 ਸਵਾਰੀ ਹੁੰਦੀ ਉਹਨੇ ਸਾਰੀ।
बस में कितने बंदे थे?
47 48।
47-48 बंदे थे?
बस।
ये डबल डेकर बस थी?
हाँ।
अच्छा, तो फिर हैं?
2x3 है। 2x3 बस।
2x3 बस थी।
हाँ।
तो ये बस पलट गई?
हाँ।
तो कितने बंदे इंजर्ड हुए हैं?
तो पता नहीं कितने, हम आप खुद इंजर्ड हो गए, क्या गिनना हमने।
अच्छा, मतलब पता नहीं लगा।
पता नहीं।
आप बस चलाते थे या कंडक्टर थे?
कंडक्टर था।
अच्छा, कंडक्टर थे, तो नहीं समझ में लगा।
डिक्की में टायर डाल रहे थे हम।
अच्छा।
आंसवाड़ आया तो गिर के नीचे दे हम।
कौन आया पीछे से?
वो जो ट्राला होता बड़ा।
अच्छा।
देखो।
वो ट्राली ने टक्कर मारी?
हाँ।
अच्छा, तो बस पलट गई। ठीक है।
तो कोई इंजर्ड हुआ, उसके फिर किसी की डेथ भी हुई है?
हाँ, डेथ हुई है।
कितने लोग थे?
एक ही।
एक की डेथ हुई है।
कितने बजे हुआ रात हुआ एक्सीडेंट?
रात को 1:30 बजे का टाइम हुआ, 1:30, 1:30, 2 का टाइम, हाँ।
अच्छा, तो अब जो बाकी इंजर्ड लोग थे वो कहाँ पे हैं? ठीक है ठाक है या उनको रेफर किया गया, पता कुछ?
मैं चले गए हैं अभी।
अच्छा।
बस कौन सी कंपनी की है?
ਸੰਭ ਰੋਡ ਲੇਹ ਲੈਣ ਦੀ।
ਕੌਣ ਸੀ?
ਲੇਹ ਲੈਣ।
ਠੀਕ ਠੀਕ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ASI Amarjit Singh ਨਾਮ ਹੈ।
ਸਰ, ਕਿਹੜਾ ਇਲਾਕਾ ਪੈਂਦਾ ਹੈ?
ਇਹ ਥਾਣਾ ਸਲੇਮ ਟਾਬਰੀ ਦਾ ਜੀ।
ਸਰ, ਇਹ ਜਿਹੜਾ ਮਾਮਲਾ ਹੋਇਆ ਕਿੱਦਾਂ, ਕੀ ਰਾਤ ਨੂੰ ਕਿੰਨੇ ਵਜੇ ਹੋਇਆ?
ਇਹ ਯਾਤਰਾ ਵਾਲੀ ਗੱਡੀ ਹਰਿਦੁਆਰ ਤੋਂ ਯਾਤਰਾ ਕਰਕੇ ਆ ਰਹੇ ਸੀਗੇ ਤੇ ਉਹਨਾਂ ਦਾ ਅਚਾਨਕ ਬੱਸ ਦਾ ਮਤਲਬ ਇਹ ਟਾਇਰ ਪੈਂਚਰ ਹੋ ਗਿਆ ਤੇ ਉਹ ਇੱਥੇ ਸਾਈਡ ਤੇ ਲਗਵਾ ਕੇ ਆਪਣਾ ਟਾਇਰ ਚੇਂਜ ਕਰ ਰਹੇ ਸੀ ਤੇ ਉਹਨਾਂ ਨੇ ਟਾਇਰ ਚੇਂਜ ਕਰਕੇ ਸਟਿੱਪਣੀ ਪਿੱਛੇ ਡਿੱਗੀ 'ਚ ਰੱਖ ਰਹੇ ਸੀ, ਜਦੋਂ ਪਿੱਛੋਂ ਆ ਕੈਂਟਰ ਆ ਕੇ ਮਗਰ ਉਹਦੇ ਵਿੱਚ ਵੱਜਾ।
ਜੀ।
ਉਹ ਜ਼ਿਆਦਾ ਲੋਡ ਹੋਣ ਕਰਕੇ, ਧੱਕਾ ਜ਼ਿਆਦਾ ਵੱਜਣ ਕਰਕੇ ਜਿਹੜੇ ਯਾਤਰੀ ਸੀਗੇ।
ਬੱਸ 'ਚ ਕਿੰਨੇ ਕੁ ਜਾਣੇ ਸੀਗੇ ਜੀ?
ਉਹ 45 ਬੰਦੇ, 45 ਦੇ ਕਰੀਬ ਸਵਾਰ ਸੀਗੇ।
ਸਾਰੇ ਜਿਹੜੇ ਯਾਤਰੀ ਸੀਗੇ ਉਹ ਥੱਲੇ ਉਤਰੇ ਹੋਏ ਸੀਗੇ ਬੱਸ ਵਿੱਚ?
ਨਹੀਂ, ਬੱਸੇ ਬੈਠੇ ਸੀ। ਉਹ ਜਿਹੜੇ ਡਰਾਈਵਰ ਦੇ ਆਪਣੇ ਡਰਾਈਵਰ ਕੰਡਕਟਰ ਜਿਹੜੇ ਹੁੰਦਾ ਨਾ ਸਟਾਫ, ਉਹ ਉਹਦਾ ਟਾਇਰ ਚੇਂਜ ਕਰ ਰਹੇ ਸੀ।
ਯਾਤਰੀ ਠੀਕ ਹੈ ਜੀ?
ਕੌਣ ਜੀ?
ਯਾਤਰੀ।
ਯਾਤਰੀ 15 15 16 ਦੇ ਕਰੀਬ ਜਿਹੜੇ ਆ ਇੰਜਰਡ ਆ ਤੇ ਬਾਕੀ ਨਾਰਮਲ ਇੰਜਰਡ ਆ, ਠੀਕ ਹੈ ਨਾ।
ਜ਼ਿਆਦਾ ਅਫੈਕਟਡ ਹੋਏ ਨੇ ਕਿ ਬਸ ਨਾਰਮਲ ਜਿਹੜਾ ਘਾਇਲ ਹੋਏ ਨੇ?
ਜਿਹੜੇ 35 ਬੰਦੇ ਸੀ ਜਿਹੜੇ ਮਤਲਬ ਜਿਨ੍ਹਾਂ ਦੇ ਸੱਟ ਵੱਜੀ ਸੀਗੀ, ਉਹਨਾਂ ਦੇ ਵਿੱਚੋਂ 15 ਬੰਦੇ ਜ਼ਿਆਦਾ ਸੀਰੀਅਸ ਆ, 4 ਬੰਦੇ ਉਹ ਤੋਂ ਜ਼ਿਆਦਾ ਸੀਰੀਅਸ ਆ ਜਿਹੜੇ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤੇ ਆ ਤੇ ਬਾਕੀ ਸਿਵਲ ਹਸਪਤਾਲ ਆ।
ਤੇ ਸਰ, ਇਹ ਜਿਹੜਾ ਕੰਟੇਨਰ ਸੀਗਾ, ਇਹਦੇ ਵਿੱਚ ਕੌਣ ਸੀਗਾ ਤੇ ਇਹ ਕਿੱਦਾਂ ਠੀਕ ਨੇ?
ਇਹ ਜ਼ਿਆਦਾ ਸੀਰੀਅਸ ਆ।
ਸਰ, ਡੈਥ ਵੀ ਹੋਈ ਹੈ ਕਿ?
ਇੱਕ ਬੰਦੇ ਦੀ ਡੈਥ ਹੋਈ ਆ, 4 ਜ਼ਿਆਦਾ ਸੀਰੀਅਸ ਆ, ਉਹ ਚੰਡੀਗੜ੍ਹ ਪੀਜੀਆਈ ਆ। ਬਾਕੀ
ਯਾਤਰੀ ਜਿਹੜੇ ਸੀਗੇ ਕਿੱਥੋਂ ਦੇ ਸੀਗੇ ਜੀ ਇਹ?
ਇਹ ਜੰਮੂ ਸਾਈਡ ਦੇ ਸੀਗੇ ਜੀ, ਹਰਿਦੁਆਰ ਤੋਂ ਆ ਰਹੇ ਸੀ ਯਾਤਰਾ ਕਰਕੇ।
ਯਾਤਰਾ ਕਰਕੇ ਆ ਰਹੇ ਸੀਗੇ?
ਆ ਰਹੇ ਸੀ, ਵਾਪਸੀ ਆ ਰਹੇ।
ਤੇ ਸਰ, ਡੈਥ ਕਿਹਦੀ ਹੋਈ ਹੈ? ਬੱਸ ਦੇ ਵਿੱਚ ਹੋਏ?
ਯਾਤਰੀ ਦੀ ਬੱਸ ਹੋਈ ਹੈ ਜੀ।
ਯਾਤਰੀ ਦੀ।
ਹਾਂ, ਡੈਥ ਹੋਈ।
ਠੀਕ ਹੈ ਸਰ, ਠੀਕ ਹੈ।
ASI Manmohan Singh.
Sir, accident ਹੋਇਆ ਵਾ ਬੱਸ ਦਾ, ਜਿਹੜੇ ਟਰਾਲੇ ਨੇ ਟੱਕਰ ਮਾਰੀ ਹੈ, ਕੀ ਮਾਮਲਾ ਕੀ ਹੈ ਪੂਰਾ?
ਇਹ ਬੱਸ ਖੜੀ ਸੀ ਆਣ ਕੇ ਰਾਤ 2:30 ਵਜੇ ਉਸ ਟਾਈਮ ਦਾ ਦੱਸਦੇ ਆ, ਖੜੀ ਸੀਗੀ। ਟ੍ਰੇਲਰ ਵਾਲਾ ਸ਼ਾਇਦ ਨੀਂਦ ਆਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਕ ਕੀਤਾ ਨਾਲ।